ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਔਲਿਆਂ ਦਾ ਪਾਊਡਰ। ਤੇ ਇਹ ਔਲਿਆਂ ਦਾ ਪਾਊਡਰ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਬਣਾਉਣਾ ਤੁਹਾਨੂੰ ਦੱਸਾਂਗੇ ਜੀ ਅੱਜ ਦੀ ਵੀਡੀਓ ਦੇ ਵਿੱਚ, ਤੇ ਕਿਵੇਂ ਆਪਾਂ ਸੌਖੇ ਤਰੀਕੇ ਨਾਲ ਔਲਿਆਂ ਦਾ ਪਾਊਡਰ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਤੇ ਜੇਕਰ ਇਹ ਔਲਿਆਂ ਦਾ ਪਾਊਡਰ ਜੀ ਆਪਾਂ ਬਾਜ਼ਾਰ ਵਿੱਚ ਲੈਂਦੇ ਹਾਂ ਤਾਂ ਬਹੁਤ ਜ਼ਿਆਦਾ ਮਹਿੰਗਾ ਮਿਲਦਾ ਆਪਾਂ ਨੂੰ। ਤੇ ਹੁਣ ਜਿਵੇਂ ਔਲਿਆਂ ਦਾ ਸੀਜ਼ਨ ਹੈਗਾ, ਮੌਸਮ, ਤੇ ਆਪਾਂ ਔਲੇ ਇਹ ਲਿਆ ਸਕਦੇ ਆਂਗੇ ਤੇ ਇਹਨਾਂ ਦਾ ਆਪਾਂ ਘਰ ਦੇ ਵਿੱਚ ਹੀ ਜੀ ਪਾਊਡਰ ਬਣਾ ਸਕਦੇ ਆਂਗੇ ਬਹੁਤ ਹੀ ਸੌਖੇ ਤਰੀਕੇ ਨਾਲ, ਆਸਾਨ ਤਰੀਕੇ ਨਾਲ। ਆਂਵਲਾ ਪਾਊਡਰ ਤੇ ਘਰ ਦੇ ਵਿੱਚ ਹੀ ਤਿਆਰ ਹੋ ਜਾਊਗਾ। ਤੇ ਚਲੋ ਜੀ, ਹੁਣ ਆਪਾਂ ਲੱਗੇ ਵੀਡੀਓ ਸਟਾਰਟ ਕਰਨ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਇੱਥੇ ਆਪਾਂ ਲੈ ਲਏ ਜੀ ਔਲੇ, ਤੇ ਔਲਿਆਂ ਨੂੰ ਆਪਾਂ ਹੁਣ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਧੋ ਲੈਣਾ ਜੀ, ਧੋ ਕੇ ਤੇ ਇਹਨਾਂ ਨੂੰ ਸਾਫ਼ ਕੱਪੜੇ ਨਾਲ ਆਪਾਂ ਪੂੰਝ ਲੈਣਾਗਾ ਤੇ ਇਹਨਾਂ ਤੇ ਪਾਣੀ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਤੇ ਆਪਾਂ ਜੀ ਔਲਾ ਲੈ ਲੈਣਾ ਇਸ ਤਰੀਕੇ ਨਾਲ ਤੇ ਇਹਨੂੰ ਆਪਾਂ ਬਰੀਕ ਬਰੀਕ ਕਟਾਂਗੇ। ਇਹਨੂੰ ਆਪਾਂ ਬਰੀਕ ਬਰੀਕ ਇਸ ਤਰੀਕੇ ਨਾਲ ਇਹਦੇ ਪੀਸ ਕਰ ਲਾਂਗੇ ਆਪਾਂ ਕਟਿੰਗ। ਸਾਰੇ ਪੀਸ ਆਪਾਂ ਇਸੇ ਤਰੀਕੇ ਨਾਲ ਹੀ ਕੱਟ ਲੈਣੇ ਆ ਤਾਂ ਕਿ ਇਹ ਸੁੱਕ ਜਾਣ ਧੁੱਪ ਦੇ ਵਿੱਚ। ਤੇ ਇਹਨੂੰ ਵੈਸੇ ਆਪਾਂ ਕੱਦੂਕਸ ਵੀ ਕਰ ਸਕਦੇ ਹਾਂ ਜੀ ਪਾਊਡਰ ਬਣਾਉਣ ਲਈ, ਪਰ ਕੱਦੂਕਸ ਕਰਕੇ ਇਹਦਾ ਜ਼ਿਆਦਾਤਰ ਰਸ ਨਿਕਲ ਜਾਂਦਾ ਗਾ ਕੱਦੂਕਸ ਕਰਨ ਨਾਲ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਛੇਤੀ ਸੁਕਾ ਸਕਦੇ ਹਾਂ। ਜੇਕਰ ਕੱਦੂਕਸ ਕਰਦੇ ਹਾਂ ਤਾਂ ਉਵੇਂ ਇਹ ਛੇਤੀ ਸੁੱਕਦੇ ਨਹੀਂ ਹੈਗੇ ਜੀ, ਤੇ ਇਹਨਾਂ ਦਾ ਰਸ ਜਿਹਾ ਨਿਕਲ ਜਾਂਦਾ, ਜ਼ਿਆਦਾ ਗਿੱਲੇ ਜਿਹੇ ਹੋ ਜਾਂਦੇ ਉਵੇਂ। ਤੇ ਇਸ ਤਰੀਕੇ ਨਾਲ ਵਧੀਆ ਇਹ ਧੁੱਪ 'ਚ ਸੁੱਕ ਜਾਂਦੇ ਹੈਗੇ ਛੇਤੀ। ਤੇ ਇਹਨਾਂ ਦੀ ਆਪਾਂ ਇਸ ਤਰੀਕੇ ਨਾਲ ਫਾੜੀਆਂ ਕਰ ਲੈਣੀਆਂ ਜੀ, ਬਰੀਕ ਬਰੀਕ ਪਤਲੀਆਂ ਪਤਲੀਆਂ ਕਰ ਲੈਣੀਆਂ, ਮੋਟੀਆਂ ਫਾੜੀਆਂ ਨਾ ਕਰਿਓ। ਇਸ ਤਰੀਕੇ ਨਾਲ ਵੇਖੋ, ਗਿਟਕਾਂ ਇਹਦੀਆਂ, ਬੀਜ ਇਹਦੇ ਅਲੱਗ ਕਰ ਲੈਣੇ ਆ ਔਲਿਆਂ ਦੇ, ਤੇ ਇਸ ਤਰੀਕੇ ਨਾਲ ਆਪਾਂ ਫਾੜੀਆਂ ਕਰ ਲਾਂਗੇ। ਇਸੇ ਤਰੀਕੇ ਨਾਲ ਹੀ ਹੋਰ ਆਪਾਂ ਕੱਟ ਕੇ ਦਿਖਾਉਂਦੇ ਤੁਹਾਨੂੰ। ਸਾਰੇ ਔਲਿਆਂ ਦੀਆਂ ਆਪਾਂ ਇਸੇ ਤਰੀਕੇ ਨਾਲ ਹੀ ਫਾੜੀਆਂ ਕਰ ਲਾਂਗੇ। ਤੇ ਤਾਜ਼ੇ ਔਲਿਆਂ ਦੀਆਂ ਬਹੁਤ ਛੇਤੀ ਇਹ ਹੋ ਜਾਂਦੀਆਂ ਜੀ ਫਾੜੀਆਂ, ਕਟਿੰਗ ਹੋ ਜਾਂਦੀ ਹੈ ਤਾਜ਼ੇ ਔਲਿਆਂ ਦੀ ਛੇਤੀ ਛੇਤੀ, ਤੇ ਜ਼ਿਆਦਾ ਇਹ ਤੇ ਟਾਈਮ ਨਹੀਂ ਲੱਗਦਾ ਹੈਗਾ। ਤੇ ਜੇਕਰ ਆਪਾਂ ਘਰ ਦੇ ਵਿੱਚ ਇਹ ਔਲਿਆਂ ਦਾ ਪਾਊਡਰ ਤਿਆਰ ਕਰਦੇ ਹਾਂ ਤਾਂ ਬਹੁਤ ਵਧੀਆ ਰਹਿੰਦਾ ਆਪਾਂ ਨੂੰ। ਜਿਵੇਂ ਆਪਾਂ ਕਈ ਵਾਰ ਆਪਣੇ ਵਾਲ ਚਿੱਟੇ ਹੁੰਦੇ ਆ ਤਾਂ ਆਪਾਂ ਵਾਲਾਂ ਤੇ ਵੀ ਇਹਨੂੰ ਲਗਾ ਸਕਦੇ ਹਾਂ ਦਹੀਂ ਦੇ ਵਿੱਚ ਮਿਲਾ ਕੇ, ਤੇ ਜਾਂ ਆਪਾਂ ਇਹਨੂੰ ਪਾਊਡਰ ਨੂੰ ਪੀ ਸਕਦੇ ਹਾਂ ਪਾਣੀ ਦੇ ਵਿੱਚ ਘੋਲ ਕੇ, ਉਹਦੇ ਵੀ ਬਹੁਤ ਜ਼ਿਆਦਾ ਫਾਇਦੇ ਹੈਗੇ, ਘੋਲ ਕੇ ਪੀਂਦੇ ਆ ਤਾਂ ਪਾਊਡਰ ਔਲੇ ਦਾ। ਤੇ ਇਸ ਤਰੀਕੇ ਨਾਲ ਆਪਾਂ ਜੀ ਸਾਰੇ ਔਲੇ ਕੱਟ ਲਾਂਗੇ, ਜਿਵੇਂ ਆਪਾਂ ਇਹ ਕੱਟੇ ਹੈਗੇ, ਗਿਟਕਾਂ ਅਲੱਗ ਕਰ ਲੈਣੀਆਂ ਬੀਜ, ਤੇ ਇਹ ਫਾੜੀਆਂ ਕਰ ਲੈਣੀਆਂ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਕੱਟ ਲਿਆ ਜੀ। ਤੇ ਹੁਣ ਆਪਾਂ ਸਾਰਿਆਂ ਨੂੰ ਇਹਨਾਂ ਨੂੰ ਜਾਂ ਤਾਂ ਛੱਤ ਦੇ ਉੱਪਰ ਪਾ ਦੇਣਾ ਸੁੱਕਣੇ, ਤੇ ਜਾਂ ਆਪਾਂ ਵਿਹੜੇ 'ਚ ਪਾ ਦਾਂਗੇ ਇਹਨਾਂ ਨੂੰ ਧੁੱਪ 'ਚ ਸੁਕਾਉਣਾ ਜੀ।
ਹੁਣ ਆਪਾਂ ਇੱਥੇ ਇਹ ਧੁੱਪ ਦੇ ਵਿੱਚ ਕੱਪੜਾ ਸੁੱਕਣਾ ਪਾ ਲਿਆ ਜੀ। ਤੇ ਪਹਿਲਾਂ ਆਪਾਂ ਨੀਚੇ ਬੈਨਰ ਰੱਖ ਲਿਆ ਤੇ ਉੱਪਰ ਆਪਾਂ ਇਹ ਕੱਪੜਾ ਰੱਖ ਲਿਆ। ਤੇ ਹੁਣ ਆਪਾਂ ਸਾਰੇ ਇਹ ਜਿਹੜੇ ਔਲੇ ਕੱਟੇ ਹੋਏ ਫਾੜੀਆਂ ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਕੱਪੜੇ ਤੇ ਖੰਡਾ ਦਾਂਗੇ। ਸਾਰੇ ਔਲਿਆਂ ਨੂੰ ਆਪਾਂ ਇਸ ਤਰੀਕੇ ਨਾਲ ਕੱਪੜੇ ਤੇ ਸੁੱਕਣੇ ਪਾ ਦੇਣਾ ਜੀ। ਇਸ ਤਰੀਕੇ ਨਾਲ ਜੀ ਆਪਾਂ ਸਾਰੇ ਔਲਿਆਂ ਨੂੰ ਚੰਗੀ ਤਰ੍ਹਾਂ ਤੇ ਕੱਪੜੇ ਤੇ ਖਿਲਾਰ ਲਾਂਗੇ ਤੇ ਸੁੱਕਣਾ ਲਾ ਦਾਂਗੇ ਆਪਾਂ ਇਹਨਾਂ ਨੂੰ। ਤੇ ਲਓ ਜੀ, ਸਾਰੇ ਔਲਿਆਂ ਦੀਆਂ ਫਾੜੀਆਂ ਆਪਾਂ ਇਸ ਤਰੀਕੇ ਨਾਲ ਸੁੱਕਣੀਆਂ ਲਾ ਲੀਆਂ। ਤੇ ਆਪਾਂ ਇਹਨਾਂ ਨੂੰ ਇਹੋ ਜਿਹੀ ਜਗ੍ਹਾ ਤੇ ਸੁੱਕਣਾ ਲਾਉਣਾਗਾ ਜਿੱਥੇ ਧੂੜ ਮਿੱਟੀ ਨਾ ਹੋਵੇ, ਕਿਉਂਕਿ ਆਪਾਂ ਇਹਨਾਂ ਨੂੰ ਪੀਸਣ ਤੋਂ ਪਹਿਲਾਂ ਤੇ ਧੋਣਾ ਧੂਣਾ ਨਹੀਂ ਹੈਗਾ, ਕਿਉਂਕਿ ਆਪਾਂ ਇਹ ਸੁਕਾਈਆਂ ਫਾੜੀਆਂ ਸੁਕਾਉਣੀਆਂ ਗਾ ਤੇ ਇਹਨਾਂ ਤੇ ਧੂੜ ਮਿੱਟੀ ਬਿਲਕੁਲ ਨਹੀਂ ਪੈਣੀ ਚਾਹੀਦੀ ਹੈਗੀ। ਤੇ ਆਪਾਂ ਧੁੱਪ 'ਚ ਛੱਤ ਤੇ ਇਹਨਾਂ ਨੂੰ ਸੁਕਾ ਲਾਂਗੇ ਇਸ ਤਰੀਕੇ ਨਾਲ। ਤੇ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਕੀ ਕਰਨਾ ਇਹਨਾਂ ਦਾ। ਤੇ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਇਹ ਵੇਖੋ ਜੀ, ਹੁਣ ਔਲੇ ਸੁੱਕ ਕੇ ਤਿਆਰ ਹੈਗੇ ਬਿਲਕੁਲ। ਤੇ ਦੇਖੋ, ਇਹਨਾਂ ਤੇ 3 ਦਿਨ ਲੱਗੇ ਜੀ ਪੂਰੇ ਆਪਾਂ ਨੂੰ ਔਲੇ ਸੁਕਾਉਣ ਤੇ। ਤੇ ਜੇਕਰ ਆਪਾਂ ਕੱਦੂਕਸ਼ ਕਰਕੇ ਸੁਕਾਉਂਦੇ ਇਹਨਾਂ ਨੂੰ, ਫਿਰ ਇਹਨਾਂ ਤੇ 2 ਹੀ ਦਿਨ ਲੱਗਣੇ ਸੀਗੇ ਤੇ 2 ਦਿਨਾਂ ਦੇ ਵਿੱਚ ਹੀ ਸੁੱਕ ਜਾਣੇ ਸੀਗੇ। ਤੇ ਇਹ ਆਪਾਂ ਫਾੜੀਆਂ ਕਰਕੇ, ਪੀਸ ਕਰਕੇ ਇਹਨਾਂ ਦੇ ਪਤਲੇ ਪਤਲੇ ਫੇਰ ਸੁਕਾਏ ਸੀ, ਤਾਂ ਕਰਕੇ ਥੋੜਾ ਜਿਹਾ ਧੁੱਪ ਇਹਨਾਂ ਨੂੰ ਵੱਧ ਲਵਾਉਣੀ ਪਈ। ਤੇ ਬਾਕੀ ਹੁਣ ਦਿਨਾਂ ਦਾ ਵੀ ਫਰਕ ਪੈ ਗਿਆ ਜੀ, ਧੁੱਪ ਹੁਣ ਥੋੜੀ ਜਿਹੀ ਠੀਕ ਠੀਕ ਜਿਹੀ ਹੁੰਦੀ, ਜ਼ਿਆਦਾ ਕਰੜੀ ਧੁੱਪ ਨਹੀਂ ਹੁੰਦੀ, ਇਸ ਕਰਕੇ, ਨਹੀਂ ਤਾਂ ਇੱਕ ਦਿਨ 'ਚ ਹੀ ਸੁੱਕ ਜਾਣ। ਤੇ ਆਪਾਂ ਨੂੰ ਇਹ ਤੇ 3 ਦਿਨ ਲੱਗ ਗਏ ਜੀ ਕਟਿੰਗ ਕਰਕੇ ਸੁਕਾਉਣ ਤੇ। ਤੇ ਹੁਣ ਇਹ ਬਿਲਕੁਲ ਦੇਖੋ, ਇਹ ਖਟਕ ਰਹੇ ਹੈਗੇ ਇਹ ਬਿਲਕੁਲ ਇਸ ਤਰੀਕੇ ਨਾਲ, ਤੇ ਆਪਾਂ ਨੂੰ ਪਤਾ ਲੱਗਦਾ ਵੀ ਇਹ ਸੁੱਕੇ ਹੋਏ ਆ ਬਿਲਕੁਲ ਹੁਣ। ਤੇ ਹੁਣ ਆਪਾਂ ਇਹਨਾਂ ਨੂੰ ਥੋੜੇ ਥੋੜੇ ਕਰਕੇ ਜੀ ਪੀਸਾਂਗੇ। ਇੱਥੇ ਆਪਾਂ ਲੈ ਲਿਆ ਜੀ ਇੱਕ ਜੂਸਰ ਵਾਲਾ ਜੱਗ, ਇਹ ਗ੍ਰਾਈਂਡਰ ਵਾਲਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਇਹ ਔਲੇ ਤੇ ਇਹਨਾਂ ਦਾ ਆਪਾਂ ਇੱਕ ਬਰੀਕ ਪਾਊਡਰ ਤਿਆਰ ਕਰਾਂਗੇ। ਇਹ ਅੱਧਾ ਕੁ ਜੱਗ ਹੀ ਆਪਾਂ ਕਰਾਂਗੇ, ਜ਼ਿਆਦਾ ਇਹਨੂੰ ਭਰ ਕੇ ਨਹੀਂ ਪੀਸਣਾ ਹੈਗਾ, ਫਿਰ ਇਹ ਚੰਗੀ ਤਰ੍ਹਾਂ ਪੀਸਿਆ ਨਹੀਂ ਜਾਣਾ। ਅੱਧੇ ਅੱਧੇ ਕਰਕੇ ਆਪਾਂ ਪੀਸ ਲਾਂਗੇ। ਤੇ ਇਹ ਵੇਖੋ ਜੀ, ਇੰਨੇ ਇੰਨੇ ਕੁ ਆਪਾਂ ਪਾ ਕੇ ਜੱਗ ਦੇ ਵਿੱਚ ਤੇ ਇਹਨੂੰ ਆਪਾਂ ਬਰੀਕ ਪੇਸਟ ਤਿਆਰ ਕਰਾਂਗੇ ਇਹਦਾ ਪਾਊਡਰ। ਤੇ ਵੇਖੋ ਜੀ, ਇਹ ਆਪਾਂ ਪੀਸ ਲਿਆ ਇਸ ਤਰੀਕੇ ਨਾਲ। ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ। ਤੇ ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਾਂ ਬਰੀਕ ਪਾਊਡਰ ਤਿਆਰ ਕਰ ਲਿਆ ਇਹ। ਤੇ ਸਿਰਫ ਆਪਾਂ ਨੂੰ 1 ਮਿੰਟ ਹੀ ਲੱਗਦਾ ਇਹਨੂੰ ਪੀਸਣ ਤੇ। ਤੇ ਵੇਖੋ ਕਿੰਨਾ ਵਧੀਆ ਪਾਊਡਰ ਬਣ ਕੇ ਇਹ ਤਿਆਰ ਹੋ ਜਾਂਦਾ। ਇਹ ਵੇਖੋ, ਬਹੁਤ ਹੀ ਵਧੀਆ ਪਾਊਡਰ ਆਪਣਾ ਬਣ ਕੇ ਤਿਆਰ ਹੋ ਜਾਂਦਾ ਜੀ ਸਿਰਫ 1 ਮਿੰਟ ਦੇ ਵਿੱਚ ਹੀ। ਤੇ ਪੀਸਣ ਤੇ ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਬਹੁਤ ਵਧੀਆ ਪਾਊਡਰ ਇਹ ਪੀਸਿਆ ਜਾਂਦਾ ਇਹ। ਤੇ ਹੁਣ ਆਪਾਂ ਇਹਨੂੰ ਕਿਸੇ ਡੱਬੇ ਦੇ ਵਿੱਚ ਬੰਦ ਕਰ ਦਾਂਗੇ ਇਸ ਤਰੀਕੇ ਨਾਲ ਪਾ ਕੇ, ਭਰ ਕੇ, ਤੇ ਜਿਹਤੇ ਢੱਕਣ ਲੱਗਦਾ ਹੋਵੇ।
ਸਾਰਾ ਪਾਊਡਰ ਆਪਾਂ ਇਸ ਡੱਬੇ ਦੇ ਵਿੱਚ ਭਰ ਲਾਂਗੇ ਹੁਣ। ਤੇ ਇਹ ਵੇਖੋ ਜੀ, ਇਹਨੂੰ ਆਪਾਂ ਹੁਣ ਇੱਕ ਡੱਬੇ ਦੇ ਵਿੱਚ ਬੰਦ ਕਰ ਲਿਆ ਪਾਊਡਰ ਨੂੰ ਪਾ ਕੇ। ਤੇ ਇਹ ਇੰਨਾ ਪਾਊਡਰ ਆਪਾਂ ਨੇ ਤਿਆਰ ਕਰ ਲਿਆ ਤੇ ਜਿਹੜੇ ਬਾਕੀ ਔਲੇ ਵੀ ਰਹਿੰਦੇ, ਉਹਨਾਂ ਨੂੰ ਵੀ ਆਪਾਂ ਪੀਸ ਕੇ ਤੇ ਡੱਬਾ ਭਰ ਲਾਂਗੇ ਪੂਰਾ। ਤੇ ਹੁਣ ਜਦੋਂ ਤੁਸੀਂ ਇਹਨੂੰ ਵੀ ਵਰਤਣਾਗਾ ਤੇ ਸਿਰਫ ਇੱਕ ਚਮਚਾ ਕੱਢ ਕੇ ਜਿੰਨੀ ਵੀ ਤੁਹਾਨੂੰ ਲੋੜ ਹੈਗੀ ਵਰਤ ਕੇ ਇਹਨੂੰ, ਤੇ ਫਿਰ ਇਹਨੂੰ ਦੁਬਾਰਾ ਨਾਲ ਦੀ ਨਾਲ ਜੜ ਦੇਣਾ ਤੇ ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗਾ, ਗਿੱਲਾ ਨਹੀਂ ਹੋਊਗਾ, ਸਲਾਬੀ ਨਹੀਂ ਹੋਊਗੀ ਇਹਨੂੰ। ਤੇ ਇਹਨਾਂ ਵੀ ਤੁਸੀਂ ਪਾਊਡਰ ਵਰਤਣਾ, ਬਸ ਇੰਨਾ ਕੁ ਖਿਆਲ ਰੱਖਣਾ, ਨਾਲ ਦੀ ਨਾਲ ਡੱਬਾ ਤੁਸੀਂ ਜੜ ਦੇਣਾ ਪਾਊਡਰ ਵਾਲਾ। ਤੇ ਇਸ ਤਰੀਕੇ ਨਾਲ ਜੀ ਤੁਸੀਂ ਘਰ ਦੇ ਵਿੱਚ ਬਹੁਤ ਵਧੀਆ ਆਂਵਲਾ ਪਾਊਡਰ ਤਿਆਰ ਕਰ ਸਕਦੇ ਆਂਗੇ। ਤੇ ਬਾਜ਼ਾਰਾਂ ਦੇ ਵਿੱਚ ਆਪਾਂ ਨੂੰ ਇਹ ਬਹੁਤ ਜ਼ਿਆਦਾ ਮਹਿੰਗਾ ਪੈ ਜਾਂਦਾ ਜੇਕਰ ਆਪਾਂ ਬਾਜ਼ਾਰੋਂ ਲਿਆਉਂਦੇ ਆ, ਤੇ ਹਜ਼ਾਰਾਂ ਰੁਪਈਆਂ ਦੇ ਕਿਲੋ ਦੇ ਹਿਸਾਬ ਨਾਲ ਹੀ ਪੈ ਜਾਂਦਾ ਇਹ। ਤੇ ਘਰ ਦੇ ਵਿੱਚ ਆਪਾਂ 100 ਰੁਪਏ ਦੇ ਔਲਿਆਂ ਤੋਂ ਇਹ ਪਾਊਡਰ ਤਿਆਰ ਕਰ ਸਕਦੇ ਹਾਂ ਜੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਵੀ ਇਹ ਘਰ ਦੇ ਵਿੱਚ ਤਿਆਰ ਕਰਨਾ ਜੀ ਆਂਵਲਾ ਪਾਊਡਰ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।